News channel 04 ਵਿੱਚ ਤੁਹਾਡਾ ਸਵਾਗਤ ਹੈ। ਬਾਬਾ ਸ਼ੇਖ ਫਰੀਦ ਜੀ ਦੇ ਆਗਮਨ ਪੁਰਬ ਦੇ ਉਪਲਕਸ਼ ਦੇ ਵਿੱਚ ਗੁਰਦੁਆਰਾ ਸ੍ਰੀ ਟਿੱਲਾ ਬਾਬਾ ਸ਼ੇਖ ਫਰੀਦ ਤੋਂ ਗੁਰਦੁਆਰਾ ਗੋਦੜੀ ਸਾਹਿਬ ਵਿਖੇ ਸ਼ੋਭਾ ਯਾਤਰਾ ਕੱਢੀ ਗਈ, ਜਿਸ ਵਿੱਚ ਲੱਖਾਂ ਦੀ ਤਾਦਾਦ ਦੇ ਵਿੱਚ ਸੰਗਤਾਂ ਨੇ ਗੁਰੂ ਮਹਾਰਾਜ ਜੀ ਦੇ ਦਰਸ਼ਨ ਕੀਤੇ। ਥਾਂ ਥਾਂ ਤੇ ਲੰਗਰ ਲਗਾਏ ਗਏ। ਗੁਰੂ ਮਹਾਰਾਜ ਜੀ ਨੂੰ ਨਤਮਸਤਕ ਹੁੰਦੇ ਹੋਇਆਂ ਸੰਗਤਾਂ ਨੇ ਵਾਹਿਗੁਰੂ ਦੇ ਜੈਕਾਰੇ ਲਾਉਂਦੇ ਹੋਏ ਗੁਰੂ ਮਹਾਰਾਜ ਜੀ ਨੂੰ ਨਮਸਕਾਰ ਕੀਤਾ। ਜ਼ਿਆਦਾ ਜਾਣਕਾਰੀ ਲਈ ਦੇਖਦੇ ਹਾਂ ਨੈਬ ਰਾਜ ਦੀ ਰਿਪੋਰਟ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਮੈਂਬਰਾਂ ਨੂੰ ਬੇਨਤੀ ਹੈ ਕਿ ਇਸ ਕੈਂਪ ਦੇ ਵਿੱਚ ਪਹੁੰਚ ਕੇ ਵੱਧ ਤੋਂ ਵੱਧ ਖੂਨਦਾਨ ਕਰੋ। ਤੁਹਾਡਾ ਦਿੱਤਾ ਹੋਇਆ ਖੂਨਦਾਨ ਕਿੰਨੇ ਹੀ ਲੋੜਵੰਦ ਪਰਿਵਾਰਾਂ ਦੀ ਜ਼ਿੰਦਗੀ ਬਚਾਊਗਾ। ਤੇ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਜੇ ਤੁਸੀਂ ਇਸ ਮੇਲੇ ਦੇ ਵਿੱਚ ਆਏ ਹੋ ਤਾਂ ਆ ਕੇ ਇਸ ਕੈਂਪ ਵਿੱਚ ਵੀ ਖੂਨਦਾਨ ਜ਼ਰੂਰ ਕਰੋ। ਤੇ ਪਹੁੰਚੋ, ਵੱਧ ਚੜ੍ਹ ਕੇ ਖੂਨਦਾਨ ਕਰੋ। ਤੇ ਸਾਡੀਆਂ ਸੇਵਾਵਾਂ ਭੈਣਾਂ ਵੀ ਖੂਨਦਾਨ ਕਰਨਾ ਚਾਹੁੰਦੀਆਂ ਨੇ, ਉਹਨਾਂ ਨੂੰ ਵੀ ਹੱਥ ਜੋੜ ਕੇ ਬੇਨਤੀ ਆ ਕਿ ਉਹ ਵੀ ਇਸ ਕੈਂਪ ਦੇ ਵਿੱਚ ਪਹੁੰਚ ਕੇ ਖੂਨਦਾਨ ਕਰ ਸਕਦੀਆਂ ਨੇ। ਸੋ ਬਹੁਤ ਬਹੁਤ ਧੰਨਵਾਦ ਹੋਊਗਾ ਜਿਹੜੇ ਜਿਹੜੇ ਵੀਰ ਭਰਾ ਇਸ ਕੈਂਪ ਵਿੱਚ ਪਹੁੰਚ ਕੇ ਖੂਨਦਾਨ ਕਰਨਗੇ। ਬਾਕੀ ਜਿਨ੍ਹਾਂ ਭਰਾਵਾਂ ਦੇ ਸਿਰ ਨੰਗੇ ਨੇ, ਉਹਨਾਂ ਨੂੰ ਬੇਨਤੀ ਹੈ ਵੀ ਆਪਣੇ ਸਿਰ ਜ਼ਰੂਰ ਢੱਕੋ। ਤੇ ਜਿਹੜੇ ਵੀਰ ਭਰਾ ਸਿਰ ਤੋਂ ਨੰਗੇ ਨੇ, ਉਹਨਾਂ ਨੂੰ ਬੇਨਤੀ ਹੈ ਕਿ ਆਪਣੇ ਸਿਰ ਜ਼ਰੂਰ।
ਵਾਹਿਗੁਰੂ ਜੀ, ਅਸੀਂ ਧੰਨਵਾਦ ਕਰਦੇ ਹਾਂ ਬਾਬਾ ਫਰੀਦ ਜੀ ਬਲੱਡ ਸੇਵਾ ਸੁਸਾਇਟੀ ਦੇ ਜਿੰਨੇ ਵੀ ਮੈਂਬਰ ਸਾਹਿਬਾਨ ਬਾਬਾ ਫਰੀਦ ਜੀ ਦੇ ਆਗਮਨ ਪੁਰਬ ਤੇ ਆਪਣੀ ਸੇਵਾ ਨਿਭਾ ਰਹੇ ਨੇ। ਬਾਈ ਬਲਜੀਤ ਸਿੰਘ ਜੀ, ਸ਼ਰਨ ਹੋਣਾਂ ਦਾ, ਬਾਈ ਸੁਖਵੀਰ ਹੋਣਾਂ ਦਾ ਸਾਡੇ ਨਾਲ ਬੜਾ ਪਿਆਰ ਹੈ। ਸਾਡੇ ਭਰਾ ਨੇ ਸਾਨੂੰ ਬਲੱਡ ਕੈਂਪਾਂ ਦਾ ਵੀ ਬੜਾ ਸਹਿਯੋਗ ਕਰਦੇ ਨੇ ਤੇ ਬਾਬਾ ਫਰੀਦ ਜੀ ਦੇ ਕੈਂਪ ਬਾਈ ਹੋਣਾਂ ਦਾ ਬੜਾ ਵੱਡਾ ਸਹਿਯੋਗ ਹੈ, ਬੜੀਆਂ ਸੇਵਾ ਨਿਭਾ ਰਹੇ ਨੇ। ਸਾਡਾ ਵੀਰ ਰਾਜਵੀਰ, ਬਾਬਾ ਫਰੀਦ ਜੀ ਬਲੱਡ ਸੇਵਾ ਸੁਸਾਇਟੀ ਦੇ ਜਿਹੜੇ ਕਿ ਕਰਤਾ ਧਰਤਾ ਸਾਡਾ ਵੀਰ ਰਾਜਵੀਰ ਪ੍ਰਧਾਨ, ਬਾਈ ਹੋਣਾਂ ਦਾ ਬੜਾ ਧੰਨਵਾਦ ਹੈ। ਅਸੀਂ ਧੰਨਵਾਦ ਕਰਦੇ ਹਾਂ ਬਾਈ ਬਲਜੀਤ ਹੋਣਾਂ ਦਾ, ਅਸੀਂ ਧੰਨਵਾਦ ਕਰਦੇ ਹਾਂ ਬਾਈ ਸੁਖਵੀਰ ਹੋਣਾਂ ਦਾ, ਜਿਹੜੇ ਕਿ ਸਾਡੇ ਕੋਲ ਆਪਣਾ ਕੀਮਤੀ ਸਮਾਂ ਕੱਢ ਕੇ ਸਾਡੇ ਕੋਲ ਆਏ ਨੇ। ਅਸੀਂ ਧੰਨਵਾਦੀ ਹਾਂ ਬਾਈ ਹੋਣਾਂ ਦੇ। ਸਾਡਾ ਭਰਾ ਵਾਲਾ ਪਿਆਰ ਹੈ, ਸਾਡੇ ਇਹਨਾਂ ਦਾ ਬੜਾ ਐਨਜੀਓ ਦਾ ਸਹਿਯੋਗ ਹੈ, ਜਿਹੜੇ ਸਾਨੂੰ ਬਲੱਡ ਦੇ ਕੈਂਪ ਦਿੰਦੇ ਨੇ। ਬਾਬਾ ਫਰੀਦ ਜੀ ਉਹਨਾਂ ਨੂੰ ਚੜ੍ਹਦੀ ਕਲਾ ਬਖਸ਼ਣ, ਤੰਦਰੁਸਤੀ ਬਖਸ਼ਣ। ਸਾਰੀ ਸੰਗਤ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਆਪਣੇ ਮੋਬਾਈਲ ਪਰਸ ਦਾ ਧਿਆਨ ਰੱਖਿਆ ਜਾਵੇ, ਉੱਪਰ ਬਾਬਾ ਜੀ ਦਾ ਸ਼ੁਕਰਾਨਾ ਕੀਤਾ ਜਾਵੇ। ਬੋਲੇ ਪਿੰਡ ਤੋਂ ਫਰੀਦਕੋਟ ਡਿਸਟ੍ਰਿਕਟ ਮਾਤਾ ਪ੍ਰਕਾਸ਼ ਕੌਰ ਦਾ ਸਾਡੇ ਕੋਲ ਪਰਸ ਮਿਲਿਆ। ਜਿੱਥੇ ਵੀ ਮਾਤਾ ਜੀ ਵਾਸ ਹੁੰਦੇ ਨੇ, ਪਲੀਜ਼ ਮੇਰੇ ਕੋਲੋਂ ਆਪਣਾ ਪਰਸ ਲੈ ਸਕਦੇ ਨੇ। ਪ੍ਰਕਾਸ਼ ਕੌਰ ਜੀ, ਪਿੰਡ ਮੱਤਾ, ਜ਼ਿਲ੍ਹਾ ਫਰੀਦਕੋਟ, ਜਿਨ੍ਹਾਂ ਦਾ ਮੇਰੇ ਕੋਲ ਪਰਸ ਮਿਲਿਆ, ਮਾਤਾ ਪਲੀਜ਼ ਆਪਣਾ ਪਰਸ ਰਿਸੀਵ ਕਰ ਸਕਦੇ ਨੇ। ਮਾਤਾ ਜੀ ਪ੍ਰਕਾਸ਼ ਕੌਰ ਮਾਤਾ ਦਾ ਨਾਮ।
ਅੱਗੇ ਆ ਜਾਓ, ਨਾਲ ਨਾਲ ਇੱਧਰ
ਵਾਹਿਗੁਰੂ ਜੀ, ਅਸੀਂ ਧੰਨਵਾਦ ਕਰਦੇ ਹਾਂ ਬਾਬਾ ਫਰੀਦ ਜੀ ਬਲੱਡ ਸੇਵਾ ਸੁਸਾਇਟੀ ਫਰੀਦਕੋਟ, ਪੰਜਾਬ, ਬਾਈ ਸੁਖਬੀਰ ਹੋਣਾਂ ਦਾ, ਬਾਈ ਰਾਜਵੀਰ ਹੋਣਾਂ ਦਾ।
ਠੀਕ ਹੈ। ਹੋਰ ਪਾਣੀ ਪੂਣੀ ਕੋਈ ਦੱਸੋ ਸੇਵਾ
ਬੜੀਆਂ ਆਪਣੀਆਂ ਸੇਵਾ ਨਿਭਾ ਰਹੇ ਨੇ। ਅਸੀਂ ਧੰਨਵਾਦੀ ਹਾਂ ਬਾਈ ਉਹਨਾਂ ਦੇ।
ਵਾਹਿਗੁਰੂ ਜੀ, ਅਸੀਂ ਧੰਨਵਾਦ ਕਰਦੇ ਹਾਂ ਬਾਬਾ ਫਰੀਦ ਜੀ ਬਲੱਡ ਸੇਵਾ ਸੁਸਾਇਟੀ ਦੇ ਜਿੰਨੇ ਵੀ ਮੈਂਬਰ ਸਾਹਿਬਾਨ ਬਾਬਾ ਫਰੀਦ ਜੀ ਦੇ ਆਗਮਨ ਪੁਰਬ ਤੇ ਆਪਣੀ ਸੇਵਾ ਨਿਭਾ ਰਹੇ ਨੇ। ਬਾਈ ਕੁਲਜੀਤ ਸਿੰਘ ਜੀ, ਬਾਈ ਸ਼ਰਨ ਹੋਣਾਂ ਦਾ, ਬਾਈ ਸੁਖਵੀਰ ਹੋਣਾਂ ਦਾ ਸਾਡੇ ਨਾਲ ਬੜਾ ਪਿਆਰ ਹੈ। ਸਾਡੇ ਭਰਾ ਨੇ ਸਾਨੂੰ ਬਲੱਡ ਕੈਂਪਾਂ ਦਾ ਵੀ ਬੜਾ ਸਹਿਯੋਗ ਕਰਦੇ ਨੇ ਤੇ ਬਾਬਾ ਫਰੀਦ ਜੀ ਦੇ ਕੈਂਪ ਬਾਈ ਹੋਣਾਂ ਦਾ ਬੜਾ ਵੱਡਾ ਸਹਿਯੋਗ ਆ, ਬੜੀਆਂ ਸੇਵਾ ਨਿਭਾ ਰਹੇ ਨੇ। ਸਾਡਾ ਵੀਰ ਰਾਜਵੀਰ, ਬਾਬਾ ਫਰੀਦ ਜੀ ਬਲੱਡ ਸੇਵਾ ਸੁਸਾਇਟੀ ਦੇ ਜਿਹੜੇ ਕਿ ਕਰਤਾ ਧਰਤਾ ਸਾਡਾ ਵੀਰ ਰਾਜਵੀਰ ਪ੍ਰਧਾਨ, ਬਾਈ ਹੋਣਾਂ ਦਾ ਬੜਾ ਧੰਨਵਾਦ ਹੈ। ਅਸੀਂ ਧੰਨਵਾਦ ਕਰਦੇ ਹਾਂ ਬਾਈ ਕੁਲਜੀਤ ਹੋਣਾਂ ਦਾ, ਅਸੀਂ ਧੰਨਵਾਦ ਕਰਦੇ ਹਾਂ ਬਾਈ ਸੁਖਵੀਰ ਹੋਣਾਂ ਦਾ, ਜਿਹੜੇ ਕਿ ਸਾਡੇ ਕੋਲ ਆਪਣਾ ਕੀਮਤੀ ਸਮਾਂ ਕੱਢ ਕੇ ਸਾਡੇ ਕੋਲ ਆਏ ਨੇ। ਅਸੀਂ ਧੰਨਵਾਦੀ ਹਾਂ ਬਾਈ ਹੋਣਾਂ ਦੇ। ਸਾਡਾ ਭਰਾ ਵਾਲਾ ਪਿਆਰ ਹੈ, ਸਾਡੇ ਉਹਨਾਂ ਦਾ ਬੜਾ ਐਨਜੀਓ ਦਾ ਸਹਿਯੋਗ ਹੈ, ਜਿਹੜੇ ਸਾਨੂੰ ਬਲੱਡ ਦੇ ਕੈਂਪ ਦਿੰਦੇ ਨੇ। ਬਾਬਾ ਫਰੀਦ ਜੀ ਉਹਨਾਂ ਨੂੰ ਚੜ੍ਹਦੀ ਕਲਾ ਬਖਸ਼ਣ, ਤੰਦਰੁਸਤੀ ਬਖਸ਼ਣ।
ਕਾਲੇ ਮਹਿੰਡੇ ਕੱਪੜੇ ਤੇ ਕਾਲਾ ਮਹਿੰਡਾ ਵੇਸ। ਉਹ ਕਾਲੇ ਮਹਿੰਡੇ ਕੱਪੜੇ ਤੇ ਕਾਲਾ ਮਹਿੰਡਾ ਵੇਸ। ਕਾਲੇ ਮਹਿੰਡੇ ਕੱਪੜੇ ਤੇ ਕਾਲਾ ਮਹਿੰਡਾ ਵੇਸ।
ਸਾਰੀ ਸੰਗਤ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਆਪਣੇ ਮੋਬਾਈਲ ਪਰਸ ਦਾ ਧਿਆਨ ਰੱਖਿਆ ਜਾਵੇ, ਉੱਧਰ ਬਾਬਾ ਜੀ ਦਾ ਸ਼ੁਕਰਾਨਾ ਕੀਤਾ ਜਾਵੇ। ਬੋਲੇ।